ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ ਵਿੱਚ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੜਕੇ ਤੜਕੇ ਸਫਾਈ ਕਰ ਰਹੇ ਹਾਂ। ਇਸ਼ਨਾਨ ਪਾਣੀ ਕਰ ਲਿਆ ਮੈਂ, ਰੋਟੀ ਟੁੱਕ ਖਾ ਲਿਆ। 10 ਕੁ ਦਾ ਟਾਈਮ ਹੋਊਗਾ ਇਸ ਵੇਲੇ ਹੁਣ। ਇਹ ਨਾ ਆਪਾਂ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੀ ਬੀਬੀਆਂ ਨੇ। ਉਸ ਦਿਨ ਇੱਥੇ ਬੈਂਚ ਤੇ ਆਪਾਂ ਬਾਬਿਆਂ ਦੀ ਫੋਟੋ ਰੱਖੀ ਸੀ ਤੇ ਨਾਲੇ ਗੁਟਕੇ ਸਾਹਿਬ ਪਏ ਨੇ ਟੋਕਰੀ ਦੇ ਵਿੱਚ। ਅਸੀਂ ਸਾਰੀਆਂ ਭੈਣਾਂ ਰਲ ਕੇ ਉਪਰਾਲਾ ਕਰਦੇ ਹਾਂ ਪਾਠ ਕਰਨ ਦਾ। ਤੇ ਮੈਂ ਆਖਿਆ ਇਹਨਾਂ ਨੂੰ ਮੈਂ ਝਾੜ ਪੂੰਝ ਦੇਵਾਂ, ਕਿਉਂਕਿ ਰੀਣ ਬਹੁਤ ਆਉਂਦੀ ਹੈਗੀ, ਬਹੁਤ ਜ਼ਿਆਦਾ ਆਉਂਦੀ ਹੈ। ਅੱਜ ਮੈਂ ਪਹਿਲਾਂ ਇਸ਼ਨਾਨ ਕੀਤਾ, ਮਨ ਬਣਾਇਆ ਵੀ ਪਹਿਲਾਂ ਇਹਨਾਂ ਨੂੰ ਸਾਫ਼ ਕਰੀਏ ਆਪਾਂ। ਇਹ ਅਸੀਂ ਟੋਕਰੀ ਮੰਗਾ ਕੇ ਲਾਈ ਹੋਈ ਹੈ, ਜਿਹਦੇ ਵਿੱਚ ਅਸੀਂ ਰੱਖ ਦਿੰਦੇ ਹਾਂ ਸਾਰਾ ਸਮਾਨ। ਚਲੋ ਜੀ, ਆਹ ਪੈਸੇ ਪਏ ਨੇ ਇਕੱਠੇ ਕੀਤੇ। ਜਿਹੜੇ ਵੀ ਪਾਠ ਹੁੰਦੇ ਨੇ, ਅਸੀਂ ਪੈਸੇ ਇਕੱਠੇ ਕਰਕੇ ਵਿੱਚ ਹੀ ਰੱਖ ਦਿੰਦੇ ਹਾਂ। ਫਿਰ ਇਕੱਠੇ ਪੈਸਿਆਂ ਦੀ ਕੋਈ ਚੀਜ਼ ਲਿਆਉਣੇ ਆ। ਤੇ ਪਹਿਲਾਂ ਅਸੀਂ ਇਕੱਠੇ ਪੈਸੇ ਕਰਕੇ 50 ਥਾਲ ਲਿਆਂਦੇ, 50 ਗਲਾਸ ਲਿਆਂਦੇ, ਚਮਚੇ ਲਿਆਂਦੇ ਤੇ ਇੱਕ ਕੜਾਹੀ ਲਿਆਂਦੀ ਦੇਗ ਕਰਨ ਵਾਸਤੇ। ਤੇ ਹੁਣ ਆਹ ਪੈਸੇ ਇਕੱਠੇ ਹੋਏ ਪਏ ਨੇ। ਉੱਦਣ ਭੈਣਾਂ ਐਂ ਛੱਡ ਗਈਆਂ ਕਾਹਲੀ ਵਿੱਚ, ਗਰਮੀ ਬਹੁਤ ਜ਼ਿਆਦਾ ਸੀ। ਗਿਣਤੀ ਵੀ ਨਹੀਂ ਕਰਕੇ ਗਈਆਂ, ਐਂ ਛੱਡ ਗਈਆਂ। ਚਲੋ, ਨਾਲੇ ਤਾਂ ਮੈਂ ਇਹਨਾਂ ਦੀ ਗਿਣਤੀ ਕਰ ਦੂੰਗੀ, ਨਾਲੇ ਮੈਂ ਇਹਨਾਂ ਦੀ ਸਾਂਭ ਸੰਭਾਲ ਕਰਦੇ। ਕਈ ਦਿਨਾਂ ਦੀ ਘੋਲ ਹੋਈ ਪਈ ਸੀ ਮੇਰੀ ਵੀ। ਹੁਣ ਸਾਨੂੰ ਛੋਟੇ ਮੋਟੇ ਪ੍ਰੋਗਰਾਮ ਤੇ ਬਾਜ਼ਾਰ ਬੇਲ ਲੈਣ ਨਹੀਂ ਜਾਣਾ ਪੈਂਦਾ ਤੇ ਅਸੀਂ ਆਪਣੇ ਭਾਂਡੇ ਕੱਢ ਲੈਂਦੇ ਹਾਂ। ਤੇ ਜੋ ਵੀ ਵੀਹੀ 'ਚ ਸਾਡੇ 30-35 ਘਰ ਨੇ, ਸਾਰੇ ਭਾਂਡੇ ਵਰਤਦੇ, ਆਪਣੇ ਘਰੇ ਪਏ ਹੁੰਦੇ ਭਾਂਡੇ ਇਹ। ਦਿਖਾਊਂ ਮੈਂ ਤੁਹਾਨੂੰ ਕਿਸੇ ਦਿਨ ਆਪਣੇ ਬੇਲ ਦੇ ਭਾਂਡੇ ਖਰੀਦੇ ਹੋਏ। ਹੁਣ ਕੋਈ ਵੀ ਕਿਸੇ ਦੇ ਨਿੱਕਾ ਮੋਟਾ ਪ੍ਰੋਗਰਾਮ ਹੈ, ਇੱਥੇ ਹੀ ਸਰ ਜਾਂਦਾ ਸਾਡਾ ਭਾਂਡਿਆਂ ਦਾ। ਚਲੋ, ਵੱਡੇ ਪ੍ਰੋਗਰਾਮ ਤੇ ਤਾਂ ਬੇਲ ਦੇ ਭਾਂਡੇ ਲੈ ਕੇ ਆਉਣੇ ਜ਼ਰੂਰੀ ਬਣਦੇ।
ਸਾਰਿਆਂ ਨੂੰ ਬਹੁਤ ਸੁੱਖ ਹੋ ਗਿਆ। ਹੁਣ ਜਿਹੜੇ ਪੈਸੇ ਇਕੱਠੇ ਹੋਣਗੇ, ਅਸੀਂ ਫੇਰ ਰਲ ਕੇ ਕੋਈ ਇਕੱਠੀਆਂ ਹੋ ਕੇ ਚੀਜ਼ ਲਿਆਵਾਂਗੇ। ਮੈਂ ਹੀ ਲਿਆਉਣੀ ਹੁੰਦੀ ਹਾਂ ਬਾਜ਼ਾਰ ਜਾ ਕੇ, ਮੇਰੀ ਹੋਈ ਜ਼ਿੰਮੇਵਾਰੀ ਹੈ। ਅਸੀਂ ਭਾਂਡੇ ਸਾਂਭਣ ਦੀ ਜ਼ਿੰਮੇਵਾਰੀ ਹੈ ਸਾਡੀ ਹੋਈ, ਅਤੇ ਅਸੀਂ ਵੀ ਲਿਆਉਣੇ ਆ ਭਾਂਡਾ ਠੀਕਰ ਜਾ ਕੇ ਜਿਹੜਾ ਲਿਆਉਣਾ ਹੁੰਦਾ। ਲਓ ਜੀ, ਆਪਾਂ ਗੁਟਕਿਆਂ ਨੂੰ ਪਲਕਾਂ ਦੇ ਵਿੱਚ ਲਪੇਟ ਦਿਆਂਗੇ। ਐਂ ਰੱਖੇ ਪਏ ਸੀ, ਸਾਰੀਆਂ ਬੀਬੀਆਂ ਪੜ੍ਹ ਕੇ ਉਹਦੇ ਪਾਠ ਐਂ ਚਲੀਆਂ ਗਈਆਂ ਕਾਹਲੀ ਕਾਹਲੀ। ਇਹ ਹੈਗਾ ਜੀ ਅਰਦਾਸ ਕਰਨ ਵੇਲੇ ਜਿਹੜਾ ਆਪਾਂ ਸਰੋਪਾ ਗਲ 'ਚ ਪਾਉਣੇ ਹੁੰਦੇ। ਸਾਂਭ ਸੰਭਾਲ ਕਰਨੀ ਜ਼ਰੂਰੀ ਹੈ। ਜਦੋਂ ਆਪਣੇ ਘਰੇ ਚੀਜ਼ ਪਈ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ ਇੱਕ, ਵੀ ਕੋਈ ਚੀਜ਼ ਇੱਧਰ ਉੱਧਰ ਨਾ ਹੋ ਜੇ। ਲਓ ਜੀ, ਹੁਣ ਮੈਂ ਐਨਕ ਚੱਕ ਕੇ ਲਿਆਉਣੀ, ਐਨਕ ਬਿਨਾਂ ਮੈਨੂੰ ਦਿਸਦਾ ਨਹੀਂ ਹੈਗਾ। ਮੈਂ ਕਿਹਾ ਚਲੋ ਮੈਂ ਪੈਸੇ ਵੀ ਲੱਗਦੇ ਹੱਥ ਗਿਣ ਕੇ ਧਰਦੇ। ਅੱਗੇ ਭੋਗ ਤੋਂ ਬਾਅਦ ਉਹਦੀ ਭੈਣਾਂ ਗਿਣ ਦਿੰਦੀਆਂ ਪੈਸੇ, ਉੱਦਣ ਕੋਈ ਪੈਸੇ ਵੀ ਗਿਣ ਕੇ ਨਹੀਂ ਗਈ, ਐਂ ਚਲੀਆਂ ਗਈਆਂ ਸਾਰੀਆਂ। ਕਈ ਵਾਰ ਕਾਹਲੀ ਹੁੰਦੀ ਹੈ ਘਰੇ ਜਾਣ ਦੀ, ਕੰਮਾਂ ਕਾਰਾਂ ਇਹੋ ਜਿਹੇ ਹੁੰਦੇ ਆ ਆਪਣੇ। ਨਾਲੇ ਤਾਂ ਬਹਾਨੇ ਨਾਲ ਪਾਠ ਹੋ ਜਾਂਦੇ ਅਤੇ ਨਾਲੇ ਚੀਜ਼ਾਂ ਬਣ ਗਈਆਂ। ਹੁਣ ਆਰਾਮ ਨਾਲ ਚੱਕ ਕੇ ਵਰਤ ਲੈਂਦੇ ਜਿਹਦਾ ਜੀਅ ਕਰਦਾ ਭਾਂਡੇ।
ਵਿੱਚ ਰੁਕਾਵਟ ਲਾਉਣ ਵਾਲੇ ਵੀ ਬਹੁਤ ਹੁੰਦੇ, ਜਿਵੇਂ ਕਣਕ 'ਚ ਕਹਿੰਦੇ ਕਾਂ ਗਿਆਰੀ ਹੁੰਦੇ ਆ, ਇਸ ਤਰ੍ਹਾਂ ਵਿੱਚ ਰੁਕਾਵਟ ਪਾਉਣ ਵਾਲੀਆਂ ਵੀ ਬਹੁਤ ਬੀਬੀਆਂ ਹੁੰਦੀਆਂ ਨੇ। ਹੁਣ ਪਾਠ ਕਰਨ ਨੂੰ ਕੋਈ ਨੱਕ ਨਹੀਂ ਕਰਦਾ ਹੈਗਾ, ਅਤੇ ਪਹਿਲਾਂ ਲਗਾਤਾਰ ਸਾਰੇ ਪਾਠ ਕਰਦੇ ਸੀ। ਅਤੇ ਲਓ ਜੀ, ਆਪਾਂ ਪੈਸੇ ਗਿਣੀ ਜਾਂਦੇ ਹਾਂ।
9 ਰੁਪਏ।
ਚਿਪੇ ਪਏ ਨੇ ਨੋਟ। ਪਤਾ ਨਹੀਂ ਕਿਵੇਂ ਗਿਣ ਕੇ ਰੱਖੇ ਹੋਏ ਨੇ, ਖੁੱਲ੍ਹਦੇ ਨਹੀਂ ਹੈਗੇ। ਚਲੋ ਮੈਂ ਮੋਟਾ ਮੋਟਾ ਗਿਣ ਕੇ ਰੱਖ ਦਿੰਦੀ ਹਾਂ।
40 ਰੁਪਏ ਆਹ ਹੋ ਗਏ, 10 ਆਹ ਹੋ ਗਏ, 350, ਤੇ ਆਹ 9 ਰੁਪਏ ਹੋ ਗਏ, 359 ਰੁਪਏ ਹੋ ਗਏ। ਇਹ ਹੋਏ ਸੀ ਆਪਣੇ
ਇੱਕ ਦੋ ਜਾਣੀਆਂ ਵਿੱਚ ਭਾਨੀ ਮਾਰ ਦਿੰਦੀਆਂ ਨੇ ਪਾਠ ਕਰਨ ਤੋਂ, ਨਹੀਂ ਬਹੁਤ ਵਧੀਆ ਪਾਠ ਚੱਲਦੇ ਸੀ। ਹੁਣ ਨੂੰ ਪਤਾ ਨਹੀਂ ਅਸੀਂ ਕਿੰਨੀਆਂ ਕੁ ਚੀਜ਼ਾਂ ਬਣਾ ਲੈਂਦੀ।
ਇਹ ਵੀ ਆਪਾਂ ਮਿਲ ਕੇ
ਇਹ ਵੀ ਵਿੱਚ ਕਲਯੁੱਗ ਦਾ ਵਰਤਾਰਾ ਆ ਜਾਂਦਾ, ਕਿਉਂਕਿ ਗੁਰਦੁਆਰੇ ਹਰੇਕ ਜਾ ਨਹੀਂ ਸਕਦੀ, ਘੋਲ ਹੋ ਜਾਂਦਾ। ਇੱਥੇ ਘਰਾਂ ਵਿੱਚ ਸਾਰੀਆਂ ਭੈਣਾਂ ਕਰ ਲੈਂਦੀਆਂ ਤੀ ਰਲ ਮਿਲ ਕੇ, ਬਹੁਤ ਵਧੀਆ ਮਨ ਲੱਗਦਾ ਸੀ।
20, 40।
ਜਦੋਂ ਕੋਈ ਇੱਕ ਜਾਣਾ ਟੋਕਦੇ ਨਾ, ਫਿਰ ਸਾਰਿਆਂ ਦੀ ਮਨ ਉਹ ਹੋ ਜਾਂਦਾ ਵੀ ਕੀ ਕਰਨਾ, ਕੀ ਕਰਨਾ। ਅਗਲਾ ਕਹਿੰਦਾ ਆਪਾਂ ਕਿਉਂ ਦੰਦ ਕਾਲਾ ਕਰਵਾਈਏ।
50।
ਚੰਗੇ ਰਾਹ 'ਤੇ ਜਾਂਦਿਆਂ ਨੂੰ ਵੀ ਹੁਣ ਤਾਂ ਰੋੜੇ ਪੈਂਦੇ ਆ, ਉਹ ਗੱਲ ਆ।
70।
ਕਲਯੁੱਗ ਦਾ ਵਰਤਾਰਾ ਇੰਨਾ ਹੋ ਜਾਣਾ
90।
ਬਹੁਤ ਜ਼ਿਆਦਾ।
100।
ਅਤੇ ਗੁਰਬਾਣੀ ਨਾਲ ਜੁੜਾਂਗੇ ਤਾਂ ਆਪਣਾ ਕੋਈ ਪਾਰ ਉਤਾਰਾ ਹੋਣਾ।
ਦੋ, ਤਿੰਨ।
ਇੱਕ ਤਾਂ ਕਹਿੰਦੇ ਹੁੰਦੇ ਕਲਯੁੱਗ, ਇੱਕ ਕਹਿੰਦੇ ਘੋਰ ਕਲਯੁੱਗ, ਉਹ ਆ ਜਾਣਾ।
ਛੇ, ਸੱਤ, ਅੱਠ, ਨੌ।
ਵਾਹਿਗੁਰੂ ਦੇ ਨਾਮ ਨਾਲ ਜੁੜਨਾ ਅਤੇ ਜੋੜਨਾ ਬਹੁਤ ਵੱਡਾ ਪਰਉਪਕਾਰ ਆ, ਪਰ ਹੁਣ ਜੇ ਕੋਈ ਜੁੜਿਆ ਹੋਇਆ ਉਹ ਦੂਜੇ ਨੂੰ ਜੁੜਨ ਨਹੀਂ ਦਿੰਦਾ।
ਤਿੰਨ।
ਅਤੇ ਕੁਛ ਜੁੜਿਆਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ।
ਪੰਜ, ਛੇ, ਸੱਤ, ਅੱਠ।
ਅਕਾਲ ਪੁਰਖ ਦੀ ਖੇਡਾਂ ਨੇ, ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ ਵੀ ਇੱਦੂ ਜ਼ਿਆਦਾ ਕਲਯੁੱਗ ਆਉਣਾ, ਪਰ ਦੁਨੀਆ ਪਤਾ ਨਹੀਂ ਕਿਉਂ ਨਹੀਂ ਸਮਝਦੀ ਹੈਗੀ, ਫੇਰ ਵੀ ਨਹੀਂ ਸਮਝਦੀ।
10। ਇੱਕ 11, ਇੱਕ 12, ਇੱਕ 13।
ਤੇ ਇੱਕ 14, ਤੇ ਇੱਕ 15,
ਪਰਮਾਤਮਾ ਦਾ ਨਾਂ ਲੈਣਾ ਕੋਈ ਮਾੜੀ ਚੀਜ਼ ਨਹੀਂ ਹੈਗੀ।
16, ਤੇ ਇੱਕ 17,
ਬਹੁਤ ਕਹਿਣੀ ਮੈਂ ਤਾਂ ਭੈਣਾਂ ਨੂੰ ਵੀ ਦੁਬਾਰਾ ਕੰਮ ਸ਼ੁਰੂ ਕਰੋ, ਪਾਠ ਸ਼ੁਰੂ ਕਰੋ, ਪਰ ਕੋਈ ਨਾਂ ਨਹੀਂ ਲੈਂਦੀ ਕਰਨ ਦਾ।
19, ਤੇ ਇੱਕ 20, ਤੇ ਇੱਕ 21, ਤੇ ਇੱਕ 22, ਤੇ ਇੱਕ 23। 300 ਹੋ ਗਏ 23 ਰੁਪਏ।
ਲਓ ਜੀ, ਆਪਾਂ ਪੈਸੇ ਗਿਣਤੇ ਨੇ। ਮੈਂ ਗਿਣਦੀ ਗਿਣਦੀ ਫੇਰ ਭੁੱਲ ਜਾਂਦੀ ਹਾਂ।
10 ਨਾ ਕਿੰਨੇ ਮੈਂ ਪੰਜ ਦੀ।
ਮਤਲਬ 700 ਰੁਪਈਆ ਹੋਇਆ ਹੋਊ ਸਾਰਾ, ਜਿਹੜਾ ਹੁਣ ਗਿਣਿਆ ਮੈਂ ਇਸ ਟਾਈਮ।
325 ਰੁਪਏ। ਰੁਪਇਆ।
ਹੁਣ ਕੋਈ ਚੀਜ਼ ਲਿਆਵਾਂਗੇ ਹੋਰ ਇਹਨਾਂ ਰੁਪਈਆਂ ਦੀ।
15 ਤੇ 5।
ਤੇ ਫਿਰ ਤੁਹਾਨੂੰ ਦਿਖਾਵਾਂਗੇ ਕੀ ਲੈ ਕੇ ਆਵਾਂਗੇ ਅਸੀਂ। ਛੋਟੀ ਮੋਟੀ ਕੋਈ ਚੀਜ਼ ਆ ਜੂਗੀ।
300।
ਲਓ ਜੀ, ਜੇ ਦੁਬਾਰਾ ਬੀਬੀਆਂ ਇਸ ਤਰ੍ਹਾਂ ਉਪਰਾਲਾ ਕਰਨ ਤਾਂ ਆਪਾਂ ਬਹੁਤ ਕੁਛ ਬਣਾ ਸਕਦੇ ਹਾਂ ਥੋੜ੍ਹੇ ਥੋੜ੍ਹੇ ਨਾਲ।
ਪਹਿਲਾਂ ਦੂਜੇ ਮੈਂ ਬੋਲ ਤੇ ਇਹਦੇ 'ਚ ਮੋਬਾਈਲ 'ਚ ਕਿੰਨੇ ਰੁਪਏ ਬਣੇ।
ਆਪਾਂ ਲਿਫਾਫੇ ਦੇ ਵਿੱਚ ਪਾ ਦਿੱਤੇ ਪੈਸੇ।
ਆਪਾਂ ਇਕੱਠੇ ਕਰਕੇ ਲਿਆਵਾਂਗੇ ਕੋਈ ਚੀਜ਼।
ਇਹ ਵੀ ਇੱਕ ਲਹਿਰ ਬਣ ਜਾਂਦੀ ਹੈ ਪਾਠ ਕਰਨ ਦੀ। ਜਦੋਂ ਆਪਾਂ ਕਰਦੇ ਹਾਂ ਪਾਠ ਤਾਂ ਆਪਾਂ ਨੂੰ ਇੱਕ ਲਹਿਰ ਦੀ ਤਰ੍ਹਾਂ ਹੋ ਜਾਂਦਾ।
50 ਥਾਲ ਬਣਾ ਲਏ, 50
ਜਦੋਂ ਨਹੀਂ ਕਰਦੇ, ਬਸ ਕੇਰਾਂ ਜਾਗਣ ਦੀ ਲੋੜ ਆ।
ਹਾਂ, ਕੌਲੀਆਂ।
ਫਿਰ ਤਾਂ ਆਪੇ ਸ਼ੁਰੂ ਹੋ ਜਾਂਦੇ।
ਸੀ 50 ਚਮਚੇ ਬਣਾ ਲਏ ਤੇ 50 ਗਲਾਸ ਲਿਆਂਦੇ ਸੀ। ਜਦੋਂ ਕੋਈ ਨਿੱਕਾ ਮੋਟਾ ਆਪਣੇ ਘਰਾਂ ਵਿੱਚ
ਲਓ ਜੀ, ਆਪਾਂ ਗਿਣ ਕੇ ਪੈਸੇ ਰੱਖਤੇ ਨੇ।
ਡੰਗ ਸਰ ਜਾਂਦਾ, ਸਾਨੂੰ ਗੇੜ ਲਿਆਉਣ ਦੀ ਲੋੜ ਨਹੀਂ ਪੈਂਦੀ। ਦੇਗੇ ਅਸੀਂ ਉਹ ਲਿਆਂਦੇ ਸੀ, ਮੇਰੇ ਬੇਟੇ ਨੇ, ਉਹ ਚੌਲਾਂ ਦਾ ਲੰਗਰ ਲਾਉਂਦਾ ਹੁੰਦਾ ਸੀ ਘਰੇ, ਹਸਪਤਾਲ 'ਚ ਰੋਟੀ ਦੇ ਕੇ
ਤੇ ਸਾਂਭ ਸੰਭਾਲ ਕਰਤੀ, ਕਿਉਂਕਿ ਗਰਦ ਬਹੁਤ ਆਉਂਦੀ ਹੈ ਫਿਰ ਵੀ ਚਾਹੇ ਬੰਦ ਅੰਦਰ।
ਲਿਆਂਦੀ ਪਈ ਨੇ, ਭੱਠੀ ਲਿਆਂਦੀ ਪਈ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣਾ ਜਿਹੜਾ ਕੁਛ ਹੋਣਾ, ਆਪਾਂ ਇਕੱਲੇ ਕੁਛ ਨਹੀਂ ਕਰ ਸਕਦੇ।
ਸੰਭਾਲ ਦੀ ਚੀਜ਼ਾਂ ਦੀ ਸਾਂਝੀ ਚੀਜ਼ ਦੀ ਕਰਨੀ ਜ਼ਰੂਰੀ ਹੈ।
ਸੰਗਤ ਵੱਡੀ ਹੈ। ਜਿਵੇਂ ਬੀਬੀਆਂ ਦਾ ਹੁਕਮ ਹੋਊਗਾ, ਆਪਾਂ ਉਹ ਚੀਜ਼ ਲਿਆ ਕੇ ਬੀਬੀ ਨੂੰ ਦੇ ਦੇਵਾਂਗੇ।
ਛੋਟੇ ਛੋਟੇ ਉਪਰਾਲੇ ਨਾਲ ਹੀ ਸਮਾਨ ਬਣ ਜਾਂਦਾ ਇਕੱਠਾ, ਇੱਕ ਇੱਕ ਰੁਪਏ ਨਾਲ ਹੀ ਸਮੁੰਦਰ ਭਰ ਜਾਂਦਾ।
ਕਿਣਕੇ ਕਿਣਕੇ ਨਾਲ ਹੀ ਸਮੁੰਦਰ ਭਰ ਜਾਂਦਾ।
ਫੇਰ ਸਾਡਾ ਇਕੱਠਾ ਕੀਤਾ ਹੋਇਆ ਸਮਾਨ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ।
ਲਓ ਜੀ, ਆਪਾਂ ਕਰਦੇ ਹੁਣ video the and. Thank you, bye, take care.